ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਵੋਗੇ ਸੰਤ ਮਸਕੀਨ ਜੀ ਦੀ ਅੱਜ ਦੀ ਕਥਾ ਬਹੁਤ ਸ਼ਾਨਦਾਰ ਹੈ ਜਿਹਦੇ ਵਿੱਚ ਉਹ ਇੱਕ ਰਹਿਬਰ ਜਾਂ ਲੀਡਰ ਦੇ ਜ਼ਿੰਮੇਵਾਰੀਆਂ ਦੇ ਬਾਰੇ ਦੱਸਦੇ ਪਏ ਆ ਤੇ ਦੱਸਦੇ ਪਏ ਆ ਕਿ ਅਗਰ ਇੱਕ ਰਹਿਬਰ ਗਲਤੀ ਕਰਦਾ ਹੈ ਤੇ ਉਹਦਾ ਗੁਨਾਹ ਕਰੋੜਾ ਗੁਨਾਵਾ ਦੇ ਬਰਾਬਰ ਹੁੰਦਾ ਵੈ ਕਥਾ ਬਹੁਤ ਸ਼ਾਨਦਾਰ ਹੈ ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਕਥਾ ਤੇ ਉਸ ਤੋਂ ਬਾਅਦ ਕਰਨੇ ਇਸ ਤੇ ਗੱਲ ਬਾਤ ਤੇ ਕਥਾ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਤੇ ਆਪਾਂ ਚੱਲ ਕੇ ਦੇਖਨੇ ਆਈ ਦੀ ਕਥਾ ਕਹਿੰਦੇ ਨੇ ਇੱਕ ਕੀੜੀ ਦੇ ਪਿਛੇ ਕਰੋੜਾ ਚੱਲ ਪੈਂਦੀ ਹੈ ਇੱਕ ਉਹਨਾਂ ਦੀ ਰਹਿਬਰ ਆਉਂਦੀ ਹੈ ਉਹ ਜਿਹੜੀ ਇੱਕ ਰਹਿਬਰ ਹੈ ਪੂਰੀ ਜ਼ਿੰਮੇਵਾਰੀ ਨਾਲ ਚੱਲਦੀ ਹੈ ਜੇ ਮੈਂ ਭਟਕਦੀ ਤੇ ਕਰੋੜਾ ਨੇ ਭਟਕ ਜਾਣਾ ਤੇ ਜਿਹੜੀਆਂ ਕਰੋੜਾਂ ਪਿੱਛੇ ਚੱਲ ਰਹੀਆਂ ਨੇ ਇਸ ਭਰੋਸੇ ਨਾਲ ਚੱਲ ਰਹੀਆਂ ਨੇ ਸਾਡਾ ਰੈਬਰ ਹੈ ਰੈਬਰ ਦੇ ਪਿੱਛੇ ਚੱਲ ਕਰੋੜਾ ਰੈਬਰ ਤੇ ਭਰੋਸਾ ਕਰਕੇ ਚੱਲ ਰਹੀਆਂ ਨੇ ਤੇ ਜਿਹੜੀ ਸਭ ਤੋਂ ਅੱਗੇ ਹੈ ਉਹ ਇਸ ਜ਼ਿੰਮੇਵਾਰੀ ਨਾਲ ਚੱਲ ਰਹੀ ਹੈ ਮੈਂ ਭਟਕ ਰਹੀ ਤੇ ਕਰੋੜਾ ਭਟਕ ਰੇਹਬਰ ਦੀ ਇੱਕ ਗਲਤੀ ਕਰੋੜਾਂ ਗਲਤੀ ਬਣ ਜਾਂਦੀ ਹੈ। ਇਹ ਵੀ ਨਸਲ। ਰਹਿਬਰ ਦਾ ਇੱਕ ਗੁਨਾਹ ਕਰੋੜਾਂ ਗੁਨਾਹਾਂ ਵਰਗਾ। ਚਾਹੇ ਉਹ ਰਹਿਬਰ ਸਮਾਜ ਦਾ ਹੈ, ਚਾਹੇ ਉਹ ਰਹਿਬਰ ਧਰਮ ਦਾ ਹੈ, ਚਾਹੇ ਉਹ ਰਹਿਬਰ ਦੇਸ਼ ਦਾ। ਉਹਦਾ ਇੱਕ ਗੁਨਾਹ ਇੱਕ ਗੁਨਾਹ ਨਹੀਂ, ਉਹਦਾ ਇੱਕ ਗੁਨਾਹ ਕਰੋੜਾਂ ਗੁਨਾਹਾਂ ਵਰਗਾ। ਉਸ ਦੇ ਇੱਕ ਗੁਨਾਹ ਕਰੋੜਾਂ ਨੂੰ ਦੁਗਵਾਂ ਗੜਾ ਹੈ। ਇੱਕ ਕੀੜੀ ਭਟਕ ਗਈ ਉਹਨੂੰ ਕਰੋੜਾਂ ਭਟਕਦੇ। ਦੇਸ਼ ਦੇ ਮੁਖੀ ਨੇਤਾ ਭਟਕ ਜਾਣ ਪ੍ਰਜਾ ਤੇ ਭਟਕੁੱਤਾਂ। ਦੇਸ਼ ਦੇ ਮੁਖੀ ਦੇ ਨੇਤਾ भ्रष्ट ਹੋ ਜਾਣ। ਬੇਈਮਾਨ ਹੋ ਜਾਣ। ਪ੍ਰਜਾ ਉਸੇ ਨਸ਼ਟੇ ਕਦਮ ਤੇ ਚੱਲ ਲੈ। ਇਹ ਤੇ ਕੁਦਰਤੀ ਨਹੀਂ ਹੈ। ਯਥਾ ਰਾਜਾ ਤਥਾ ਪ੍ਰਜਾ। ਇਹ ਵਰ ਦਾ ਇੱਕ ਗੁਨਾਹ ਇੱਕ ਗੁਨਾਹ ਨਹੀਂ ਹੈ। ਕਰੋੜਾਂ ਗੁਨਾਹ। ਰੇਹبری ਦੀ ਇੱਕ ਭੁੱਲ ਇੱਕ ਭੁੱਲ ਨਹੀਂ ਹੈ ਕਰੋੜਾਂ ਭੁੱਲਾਂ ਵਰਗੀ ਹੈ ਵਾਲਿਗ ਤੇ ਕਹਿੰਦਾ ਕਾਰਵਾ ਕੇ ਲੁੱਟ ਜਾਣੇ ਕਾ ਗਮ ਨਹੀਂ ਗਾਲਿਬ ਮੈਂ ਲੁੱਟਿਆ ਗਿਆ ਮੈਂ ਬਰਬਾਦ ਹੋ ਗਿਆ ਕਹਿੰਦਾ ਇਹਦੀ ਮੈਨੂੰ ਚਿੰਤਾ ਨਹੀਂ ਕਾਰਵਾ ਕੇ ਲੁੱਟ ਜਾਣੇ ਕਾ ਗਮ ਨਹੀਂ ਗਾਲਿਬ ਸਵਾਲ ਤੋਂ ਥਾ ਤੇਰੀ ਰਹਿبری ਕਾ ਤੂੰ ਰਹਿਬਰ ਕਿਹੜੀ ਗੱਲ ਦਾ ਸੀ ਤੇਰੇ ਹੁੰਦਿਆਂ ਸੀ ਤਬਾ ਹੋ ਗਏ ਬਰਬਾਦ ਤੂੰ ਦੇਸ਼ ਦਾ ਮੁਖੀ ਤੇ ਦੇਸ਼ ਬਰਸ਼ਟ ਹੋ ਜਾਏ ਤੂੰ ਦੇਸ਼ ਦਾ ਮੁਖੀ ਤੇ ਦੇਸ਼ ਬੇਈਮਾਨ ਹੋ ਜਾਏ ਤੂੰ ਦੇਸ਼ ਦਾ ਮੁਖੀ ਤੇ ਸਾਰਾ ਦੇਸ਼ ਗਲਤ ਹੋ ਜਾਏ ਇਸ ਤੋਂ ਗੱਲ ਸਪਸ਼ਟ ਹੋ ਗਈ ਤੂੰ ਗਲਤ ਹੈਂ ਤੂੰ ਗਲਤ ਰਹਿਬਰ ਦਾ ਇੱਕ ਗੁਨਾਹ ਇੱਕ ਗੁਨਾ ਨਹੀਂ ਆਉਂਦਾ ਸਾਰੀ ਕੌਮ ਭਟਕ ਗਈ ਹੈ तो एक रैबर का गुनाह करोड़ों गुनाह गुना वर्गा चाहे कौम का मुखी है देश का मुखी है समाज का मुखी है धर्म का मुखी भाई सब कहते एक कीड़ी पिछे करोड़ा कीड़िया चल पो जी एक अगे जा रही है पूरी जिम्मेवारी जा रही है मैं भटक गई करोड़ा ने भटक गया और पिछड़ जो जा रही है इस भरोसे जा रही है ਸਾਡਾ ਰਹਿਬਰ ਹੈ ਕਰੋਨਾ ਨੇ ਇਕਤੇ ਭਰੋਸਾ ਕੀਤਾ ਹੈ ਕਿ ਇਕ ਨੇ ਕਰੋੜਾਂ ਦੀ ਜ਼ਿੰਮੇਵਾਰੀ ਚੁੱਕ ਲਈ। ਅੱਜ ਜ਼ਿੰਮੇਵਾਰੀ ਨਾਲ ਚੱਲਣੀ ਸੁਚੇਤ ਹੋ ਕੇ ਚੱਲਣੀ। ਜਿਵੇਂ ਇੱਕ ਚੀਤੀ ਪਾਛੇ ਕੋੜ ਚੀਤੀ ਚਲੀ ਜਾਤ ਇਕ ਟੇਗ ਅਗ ਡਗਮਗ ਸਾਵਧਾਨ ਹੈ। ਜਿਵੇਂ ਕੂੰਜ ਪਾਤ ਭਲੀ ਬਾਤ ਸਾਗ ਸਹਿਜ ਮੇ ਉਡਤ ਆਕਾਸ਼ ਚਾਰੀ। ਅੱਗੇ ਅਗਵਾਨ ਹੈ ਕੂੰਜਾਂ ਦੀ ਧਾਰ ਹੈ ਇਹਨਾਂ ਦੇ ਵਿੱਚ ਵੀ ਇੱਕ ਕੂੰਜ ਰਹਿ ਬਰੋਦੀ ਅੱਗੇ ਆਉਂਦੀ ਹੈ ਬਾਕੀ ਕੂੰਜਾਂ ਉਸ ਪਾਸੇ ਚੱਲਦੇ ਨੇ ਉਹ ਜਿਹੜੀ ਇੱਕ ਹੈ ਉਹੀ ਰਸਤੇ ਦਾ ਚੁਣਾਵ ਕਰਦੀ ਜਿਹੜੇ ਪਾਸੇ ਮੁੜਦੀ ਹੈ ਬਾਕੀ ਸਾਰੀਆਂ ਉਸੇ ਪਾਸੇ ਬੜਦਾ ਉਹ ਜਿਹੜੀ ਅੱਗੇ ਜਿੱਥੇ ਬੈਠਣਾ ਚਾਹੁੰਦੀ ਹੈ ਜਿਸ ਦਰਖਤ ਤੇ ਸਾਰੀਆਂ ਉੱਥੇ ਹੀ ਬੈਠ ਜਾਂਦੀ ਉਹ ਜਿਹੜੇ ਪਾਸੇ ਖੱਬੇ ਸੱਜੇ ਮੁੜਦੀ ਹੈ ਬਾਕੀ ਸਾਰੀਆਂ ਉਸੇ ਪਾਸੇ ਮੁੜ ਗਈਆਂ ਉਹ ਜੋ ਇੱਕ ਚੱਲ ਰਹੀ ਹੈ ਅੱਗੇ ਪੂਰੀ ਜ਼ਿੰਮੇਵਾਰੀ ਨਾਲ ਪੂਰੀ ਸੁਚੇਤ ਹੋ ਕੇ ਮੈਂ ਭਟਕ ਗਈ ਤੇ ਸੈਂਕੜੇ ਕੁੰਜਾਂ ਨੇ ਭਟਕ ਜਾਣਾ ਹੈ ਉਹ ਜੋ ਸੈਂਕੜੇ ਪਿੱਛੇ ਚੱਲ ਰਹੀਆਂ ਨੇ ਇਸ ਭਰੋਸੇ ਨਾਲ ਸਾਡਾ ਰਹਿਬਰ ਸਾਡਾ ਰਹਿਬਰ ਤੀਸਰਾ ਉਹਦਾ जैसे मृग माल चाल चलत टरत ना, जतर कतर अगर भागी रमत तत ध्यान है मृगा टोला हिरना उहारिंग आखी आरन ते हिरणियारिंग चुणंदे जहिड़े पासे उ मुड़ सॼे खपे सारियूं उसे पासे दौड़ ਉਹ ਉਹ ਇੱਕ ਪੂਰੀ ਜ਼ਿੰਮੇਵਾਰੀ ਨਾਲ ਚੱਲਦਾ ਹੈ ਕਹਿੰਦੇ ਤਾਂ ਇਹ ਨਾ ਜਗਤ ਕੀ ਭੇਡਾਂ ਚੱਲ ਪਰ ਬੜੇ ਧਿਆਨ ਨਾਲ ਸੁਣਨਾ ਠੀਕ ਹੈ ਸਾਰੀਆਂ ਭੇਡਾਂ ਇੱਕ ਵੇਡ ਦੇ ਪਿੱਛੇ ਚੱਲਦੀਆਂ ਪਰ ਇੱਕ ਵੇਡ ਤੇ ਕਿਸੇ ਦੇ ਵਿੱਚ ਨਹੀਂ ਨਾ ਚੱਲਦੀ ਨਾ ਉਹ ਤੇ ਆਪਣਾ ਰਸਤਾ ਚੁਣਦੀ ਹੈ ਜਿਸ ਦਾ ਮਤਲਬ ਇੱਕ ਭੇਡਾਂ ਦੇ ਵਿੱਚ ਵੀ ਕੋਈ ਇੱਕ ਅਦ ਵੇਡ ਹੈ ਜੋ ਪਿੱਛੇ ਨਹੀਂ ਚੱਲਦਾ ਸਵੈਮ ਰਸਤਾ ਬਣਾਉਂਦਾ ਸਵਮ ਰਸਤੇ ਨੂੰ ਚੁਣਦਾ ਹੈ ਜਗਤ ਕੀ ਭੇਡਾਂ ਚੱਲ ਪਰ ਫਿਰ ਵੀ ਇੱਕ ਢੇਡ ਤੇ ਹੈ ਜੋ ਆਪਣੀ ਚਾਲ ਆਪ ਚਲਦੀ ਆਪਣਾ ਰਸਤਾ ਆਪ ਲੱਭਦੀ। ਔਰ ਪੂਰੀ ਜ਼ਿੰਮੇਵਾਰੀ ਨਾਲ ਚਲਦੀ ਹੈ। ਪਸ਼ੂ ਜਗਤ ਦੇ ਵਿੱਚ ਇਸ ਤਰ੍ਹਾਂ ਦੇ ਹੁੰਦੇ ਨੇ। ਹਿਰਣਾ ਦੇ ਸਾਰਾ ਸਿੰਘਾ ਸਾਰੀ ਹਿਰਨੀਆਂ ਦਾ ਰਸਤਾ ਚੁਣਦਾ ਹੈ। ਪੂਰੀ ਜ਼ਿੰਮੇਵਾਰੀ ਨਾਲ ਚਲਦਾ ਹੈ। ਔਰ ਸਾਰਿਆਂ ਨੂੰ ਖਤਰੇ ਤੋਂ ਸਾਵਧਾਨ ਕਰਦਾ ਹੈ। ਛੇ ਚੱਲਣ ਵਾਲੀਆਂ ਹਿਰਨ ਤੇ ਹਿਰਨੀਆਂ ਉਹ ਭਰੋਸੇ ਨਾਲ ਚੱਲਦੀਆਂ ਸਾਡਾ ਰਹਿਬਰ ਹੈ ਤੁਸੀਂ ਆਖੋਗੇ ਭਾਈ ਸਾਹਿਬ ਕਹਿਣਾ ਕੀ ਚਾਹੁੰਦੇ ਨੇ ਕਿ ਜਿੰਨ ਜਿਹੜੇ ਉਦਾਹਰਣ ਦਿੱਤੇ ਨੇ ਕੀੜੀ ਦੇ ਕੂੰਜ ਦੇ ਤੇ ਹਿਰਨ ਸਾਨੂੰ ਸਮਝਾਣਾ ਕੀ ਚਾਹੁੰਦੇ ਨੇ ਚੌਥੀ ਪੰਕਤੀ ਧਿਆਨ ਨਾਲ ਸੁਣਨਾ ਕੀਟੀ ਖਗ ਮੇਰਕ ਕੀਟੀ ਖਗ ਮੇਰਗ ਸਨਮੁਖ ਪਾਛੇ ਲਾਗੇ ਜਾਏ ਪ੍ਰਾਨੀ ਗੁਰੂ ਪੰਥ ਛਾੜ ਚੜਤ ਅਗਿਆਨ ਹੈ ਕੀੜੀ ਕੌਂ ਧੇਰਨ ਆਪਣੇ ਮੁਖੀ ਦੇ ਪਿੱਛੇ ਚਲਦੀਆਂ ਨੇ ভরਸੇ ਨਾਲ ਚਲਦੀਆਂ ਨੇ ਇੱਕ ਮਨੁੱਖ ਹੈ ਜਿਹੜਾ ਕਹਿ ਦਿੰਦਾ ਗੁਰਨਾਮਿਕ ਤੇ ਰੇ ਰਸਤਾ ਸੜਾਏ ਰਸਤਾ ਅਜੇ ਨਹੀਂ ਚਲਣਾ ਤੇਰੇ ਲਈ ਨਹੀਂ ਚਲਣਾ ਇਹ ਕਲਗੀਦਰ ਤੇਰਾ ਇਹ ਰਸਤਾ ਸਾਡਾ ਇਹ ਰਸਤਾ ਕੋਈ ਰੈਬਰਾਂ ਦੇ ਪਿੱਛੇ ਨਹੀਂ ਚੱਲਦਾ ਹਾਂ ਰੈਬਰ ਪੂਜੇ ਜਾਂਦੇ ਨੇ ਉਹਨਾਂ ਦੇ ਨਕਸ਼ੇ ਕਦਮ ਤੇ ਕੋਈ ਨਹੀਂ ਚੱਲਦਾ ਰਾਮ ਨੂੰ ਪੂਜਿਆ ਜਾ ਰਿਹਾ ਹੈ ਰਾਮ ਦੀ ਮਰਿਆਦਾ ਜ਼ਿੰਦਗੀ ਵਿੱਚ ਕੋਈ ਨਹੀਂ ਕਲਿਸ਼ੂ ਇਹ ਹਕੀਕਤ ਹੈ ਕ੍ਰਿਸ਼ਨ ਨੂੰ ਪੂਜਾ ਜਾ ਰਿਹਾ ਹੈ ਕ੍ਰਿਸ਼ਨ ਦਾ ਖੇੜਾ ਆਨੰਦ ਰਸ ਭਗਵਦ ਦਾ ਗਿਆਨ ਮਨੁੱਖ ਦੇ ਕੋਲ ਕੋਲ ਵਿਵਹਾਰ ਤੋਂ ਪਤਾ ਚੱਲਦਾ ਵਿਵਹਾਰ ਤੋਂ ਪਤਾ ਚੱਲਦਾ ਪਏ ਮੁਸਲਮਾਨ ਦੇ ਕਿਤੇ ਵਿਵਹਾਰ ਤੇ ਕੁਰਾਨ ਦੀ ਛਾਪ ਨਹੀਂ ਹੈ ਪੂਜ ਲੈਣਾ ਪਾਠ ਕਰ ਲੈਣਾ ਮੁਹੰਮਦ ਸਾਹਿਬ ਦਾ ਸਤਕਾਰ ਕਰ ਲੈਣਾ ਗੱਲ ਵੱਖਰੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ ਗੁਰਨਾਮਕ ਦੀ ਮਹਿਮਾ ਗਾਇਨ ਕਰਨੀ ਕਲਗੀਧਰ ਦੀ ਮਹਿਮਾ ਗਾਇਨ ਕਰਨੀ ਅਵਤਾਰਾਂ ਨੂੰ ਪੂਜਣਾ ਬੜਾ ਸੌਖਾ ਹੈ अवतारਾਂ ਦੇ ਨਕਸ਼ੇ ਕਦਮ ਦੇ ਚੱਲਣਾ ਬੜਾ ਔਖ ਹੈ। ਪਾਈ ਸਾਹਿਬ ਕਹਿੰਦੇ ਨੇ ਕੀਟੀ ਖਗ ਮਿਰਗ ਪੰਥ ਸੰਨਮਖ ਪਾਛੇ ਲਾਗੇ ਜਾਏ ਪ੍ਰਾਨੇ ਗੁਰੂ ਪੰਥ ਛਾੜ ਛਲਤ ਅਗਿਆਨ ਹੈ। ਦੂਸਰੀ ਉਹਨਾਂ ਦੀ ਪੌੜੀ ਹੈ। ਉਹ ਕਹਿੰਦੇ ਨੇ ਨੀਚਾ ਉਹ ਨੀਚ ਸਦਾਵਣਾ ਕੀੜੀ ਹੋਏ ਨਾ ਆਪ ਗਣਾਵੇ। ਇਤਨੀ ਛੋਟੀ ਹੈ ਕਿਦੀ ਹੋਂਦ ਦਾ ਪਤਾ ਹੀ ਨਹੀਂ ਜਲਦਾ ਪਹਿਲਾਂ ਥੱਲੇ ਵਿਚਾਰੀ ਆ ਜਾਂਦੀ। ਕਿਸ ਦੇ ਪੈਰਾਂ ਥੱਲੇ ਆ ਗਈ ਕਈ ਦਾ ਕਿਸੇ ਨੂੰ ਪਤਾ ਵੀ ਨਹੀਂ ਹੁੰਦਾ ਮੇਰੇ ਪੈਰਾਂ ਦੇ ਥੱਲੇ ਕੌਣ ਜਦ ਕਿ ਸ਼ੇਖ ਸਾਦੀ ਸਾਹਿਬ ਕਹਿੰਨੇ ਨੇ ਇਹ ਬੰਦੇ ਹਾਥੀ ਦੇ ਪੈਰ ਦੇ ਥੱਲੇ ਜੋ ਤੇਰਾ ਹਾਲ ਹੁੰਦਾ ਹੈ ਨਾ ਤੇਰੇ ਪੈਰ ਦੇ ਥੱਲੇ ਕੀੜੀ ਦਾ ਉਹ ਯਾਰ ਉਹਨੇ ਲਜ਼ਮ ਲਿਖੀ ਹੈ ਹਾਥੀ ਦੇ ਪੈਰ ਦੇ ਥੱਲੇ ਜੋ ਤੇਰੀ ਦਸ਼ਾ ਹੁੰਦੀ ਹੈ ਉਹੀ ਦਸ਼ਾ ਕੀੜੀ ਦੀ ਤੇਰੇ ਪੈਰਾਂ ਦੇ ਥੱਲੇ ਉਤਨੇ ਹੋ ਨੀਚੋ ਨੀਚ ਸਦਾਵਣਾ ਕੀੜੀ ਹੋਏ ਨਾ ਆਪ ਗਣਾਵੇ ਮਨੁੱਖ ਨੂੰ ਆਪਣਾ ਜਣਾਣਾ ਆਪਣਾ ਗਣਾਣਾ ਇਹ ਉਦੀ ਫਿਤਰਤ ਹੈ ਮੈਂ ਹਾਂ ਗੁਰੂ ਮੈਂ ਹਾਂ ਗੁਰੂ ਇਹ ਜਣਾਣਾ ਇਹ ਗਣਾਣਾ ਹੈਰਾਨਗੀ ਦੀ ਗੱਲ ਹੈ ਸੇਵਕ ਤੇ ਸੇਵਾ ਕਰਨੀ ਇਥੇ ਨਿਰਮਾਣਤਾ ਦੀ ਮੂਰਤੀ ਚ ਸੇਵਾ ਨਿਕਲਦੀ ਹੈ ਪਰ ਮੈਂ ਦੇਖ ਕੇ ਹੈਰਾਨ ਹੋਣਾ ਅਸੀਂ ਸੇਵਾਦਾਰਾਂ ਪਰ ਸਾਥੋਂ ਵੱਡਾ ਸੇਵਾਦਾਰ ਕੋਈ ਨਹੀਂ ਹੁਣ ਸੇਵਾਦਾਰੀ ਦੇਚ ਵੀ ਵੱਡ ਬਣਾ ਲਓ ਤੇ ਮੈਂ ਇਤਨਾ ਹੀ ਕਹਿ ਸਕਦਾ ਐ ਸੇਵਾਦਾਰੀ ਦੇਚ ਵੀ ਵੱਡ ਬਣਾ ਲਓ ਇਸ ਵਾਰ ਸੀ ਮੈਂ ਦੇਖਣਾ ਜੋੜੇ ਝਾੜਨ ਵਾਲੇ ਜੋੜੇ ਮਾਰਨ ਲੱਗ ਪੈਂਦੇ ਨੇ ਭਾਂਡੇ ਮਾਂਜਣ ਵਾਲੇ ਬੰਦਿਆਂ ਨੂੰ ਮਾਂਜੜਨ ਪਲਟਾਈ ਕੰਮ ਕਰ ਲੱਗ ਜਾਂਦਾ ਓਟੇ ਪੈ ਜਾਂਦਾ ਨਹੀਂ ਚੋ ਨੀਂਚ ਸਦਾਵਣਾ ਕੀੜੀ ਹੋਇਨਾ ਆਪ ਗਣਾਵੇ ਗੁਰਮੁਖ ਮਾਰਗ ਚੱਲਣਾ ਇਕਤ ਖੁੱਡ ਸਹੰਸ ਸਮਾਵੇ ਇੱਕ ਕੀੜੀ ਆਪਣੇ ਗੁਰੂ ਦੇ ਪਿੱਛੇ ਮੁਖੀ ਦੇ ਪਿੱਛੇ ਚੱਲ ਪਰ ਨਿੱਕੀ ਜੀਆਂ ਖੁੜਦੇ 'ਚ ਹਜ਼ਾਰਾਂ ਆ ਜਾਣੀਆਂ ਪਿਆਰ ਨਾਲ ਰਹਿੰਦੀਆਂ 16 ਕਮਰਿਆਂ ਦਾ ਮਕਾਨ ਹੈ ਦੋ ਬਰਾ ਨਹੀਂ ਰਹ ਸਕਦੇ ਪਿਓ ਪੁੱਤਰ ਨਹੀਂ ਰਹ ਸਕਦੇ ਸਸਤੇ ਨੂੰ ਨਹੀਂ ਰਹ ਸਕਦੀ ਦੀਵਾਰ ਬਾਹਵ ਵੰਡੀਆਂ ਕਰੋ ਨਹੀਂ ਰਹ ਸਕਦੇ ਪਰ ਨਿੱਕੀ ਜਾਈ ਖੁੜਦੇ 'ਚ ਹਜ਼ਾਰਾਂ ਫੀੜੀਆਂ ਰਹਿ ਸਕਦੀ ਪਿਆਰ ਨਾਲ ਰਹਿੰਦੀ ਭਾਈ ਚਾਰ महल की तरह मकान है दो बरा नहीं रह महल मां मकान है प्य तो पुत्र नहीं रह मैं देखे ने बुढ़े मां बाप रुलते हैं किधरे पार ढके खांदे हैं, देखे बहुत व्डा महल नो मकान है दो बरा नहीं रह सकते महल ना मकान है ਪਿਓ ਪੁੱਤਰ ਨਹੀਂ ਰਹਿਸ ਸਸਤੇ ਨੂੰ ਨਹੀਂ ਰਹਿਸ ਬੜਾ ਛੋਟਾ ਸਰੀਰ ਹੈ ਕੀੜੀ ਦਾ ਬੜਾ ਵੱਡਾ ਜਿਗਰਾ ਹੈ ਕੀੜੀ ਦਾ ਬੜਾ ਭਾਰੀ ਭਰਕਮ ਸਰੀਰ ਹੈ ਮਨੁੱਖ ਦਾ ਕੀੜੀ ਵਰਗਾ ਜਿਗੜਾ ਹੈ ਇਸ ਮਨੁੱਖ ਕੋਈ ਕੁਝ ਨਹੀਂ ਹੈ ਅਨ ਛੋਟਾ ਜਿਹਾ ਜਿਗੜਾ ਹੈ ਮਾਂ ਵਾਸਤੇ ਵੀ ਜਗ੍ਹਾ ਕੋਈ ਨਹੀਂ ਪਿਓ ਵਾਸਤੇ ਵੀ ਜਗ੍ਹਾ ਕੋਈ ਨਹੀਂ ਖੜਾ ਵਾਸਤੇ ਵੀ ਜਗ੍ਹਾ ਕੋਈ ਨਹੀਂ ਕਿੱਕਤ ਖੋੜ ਸਹੰਸ ਸਾਵਾਂ ਆਵੇ ਫਿਰ ਅੱਗੇ ਜੋ ਭਾਈ ਸਾਹਿਬ ਕਹਿੰਦੇ ਨੇ ਘਿਉ ਸ਼ਕਰਦੀ ਵਾਸ ਲੈ ਜਿੱਥੇ ਧਰੀ ਤੇਥੇ ਚੱਲ ਜਾ ਵਾਸ਼ਨਾ ਆ ਗਈ ਏ ਤੇ ਘਿਉ ਡੋਲੇ ਆਇਆ ਐਥੇ ਸ਼ਕਰ ਪਈਏ ਕੱਲੀ ਨਹੀਂ ਜਾਂਦੀ ਹਜ਼ਾਰਾਂ ਨੂੰ ਨਾਲ ਲੈ ਕੇ ਜਾਂਦੀ ਵਜ਼ਬ ਦੀ ਬੰਦੇ ਨੂੰ ਕਿਸੇ ਕੰਮ ਧੰਦੇ ਬਿਜ਼ਨਸ ਦੇ ਪਤਾ ਚੱਲ ਜਾਏ ਫਿਰ ਸੀਕ੍ਰਟ ਰੱਖਦਾ ਹੈ ਪੜੋਸੀ ਨੂੰ ਨਾ ਪਤਾ ਚੱਲੇ ਭਰਾ ਨੂੰ ਵੀ ਨਾ ਪਤਾ ਚੱਲੇ ਭਰਾ ਕੋਲ ਚੁੱਪਾਂਦੇਣਾ ਮੈਂ ਹੀ ਸਾਰਾ ਕਮਾ ਲਵਾਂ ਮੈਂ ਹੀ ਆਪਣੇ ਘਰ ਬਰ ਲਵਾਂ ਬਾਕੀਆਂ ਦੇ ਤੇ ਐ ਭੁੱਖੇ ਪਿਆਸੇ ਰਹਿ ਇਹ ਕਮਜ਼ੋਰੀ ਮਨੁੱਖ ਦੇ ਚ ਹੈ ਮੈਂ 2 4 ਘਰਾਂ ਨੇ ਫੈਕਟਰੀਆਂ ਦੇਖਣ ਗਿਆ ਇੱਕ ਸਿੰਘ ਲੈ ਗਿਆ ਲੇਕਿਨ ਕੁੱਲ ਪੋਰਸ਼ਨ ਐਸ ਸਨ ਮੈਨੂੰ ਸਾਫ ਕਹਿ ਦਿੱਤ ਗਿਆ ਨਹੀਂ ਜੀ ਇਹ ਜ਼ਰਾ ਸੀਕ੍ਰੇਟ ਹੈ ਉੱਥੇ ਸਾਰੇ ਨਹੀਂ ਜਾਂਦੇ ਤੇ ਮੈਂ ਮੈਨੂੰ ਤੇ ਕੱਖ ਵੀ ਨਹੀਂ ਸਮਝ ਕਿਸ ਚੀਜ਼ ਦੀ ਤੁਸੀਂ ਮੈਨੂੰ ਦਿਖਾ ਰਹੇ ਮੈਨੂੰ ਤੇ ਵੀ ਨਹੀਂ ਸਮਝ ਆਈ ਸੀਕ੍ਰੇਟ ਹੈ ਕਿਹੜੀ ਗੱਲ ਦਾ ਸੀਕ੍ਰੇਟ ਸਭ ਤੋਂ ਸਭ ਤੋਂ ਫਿਰ ਪਰਦਾ ਪਾਣਾ ਸੀ ਲੈ ਆਏ ਕਿਉਂ ਸੀਕ੍ਰੇਟ ਹੈ ਜੋ ਮੈਂ ਉਧਰ ਜਾਣ ਲੱਗਾ ਨਾ ਸੀਕ੍ਰੇਟ ਹੈ ਸੁਭਾ ਕੇ ਰੱਖਿਆ ਹੈ ਕਿ ਰਾਜ਼ ਦੇ ਚੇ ਮਦਨ ਫੈਕਟਰੀ ਦਾ ਇਹ ਰਾਜ਼ ਜੇ ਦੂਜੇ ਨੂੰ ਨਾ ਪਤਾ ਚੱਲ ਜਾਵੇ ਦੂਜਾ ਨਾ ਬਣਾਣ ਲੱਗ ਪਾ। ਆਪ ਲੋਕੀਂ ਦੂਜੇ ਤੇ ਮੋਜ ਬੁਰਕੀ ਨਹੀਂ ਪਹਿਣੀ ਚਾਹੀਦੀ। ਏ ਕਮਜ਼ੋਰੀ ਮਨੁੱਖ ਦੇ ਚਾਹ ਕਿਹੜੀ ਨੂੰ ਪਤਾ ਚੱਲ ਜਾਏ ਤੇ ਹਜ਼ਾਰਾਂ ਦਾਣੇ ਖੰਡ ਦੇ ਪਏ ਨੇ ਕੰਢੀ ਨਹੀਂ ਜਾਂਦੀ ਹਜ਼ਾਰਾਂ ਨੂੰ ਨਾਲ ਲੈ ਕੇ। ਜੁਗਾਦਰੀ ਦੀ ਗੱਲ ਹੈ ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ ਮੈਨੂੰ ਯਾਦ ਆ ਜਾਂਦਾ। ਜਮਨਾ ਦੀ ਨੈ ਤੇ ਸ਼ਾਮ ਨੂੰ ਟੈਲਣ ਨਿਕਲ ਜਾਂਦੇ ਸੀ ਤੇ ਕਿਨਾਰੇ ਤੇ ਸਵਾੰਖ ਉੱਗੀ ਪਈ ਸੀ ਸਵਾੰਖ ਏ ਛੋਟੇ ਛੋਟੇ ਬਾਬਰੇ ਤੇ ਵੀ ਛੋਟੇ ਦਾਣੇ ਹੁੰਦੇ ਨੇ ਵਰਤ ਰੱਖੀਆਂ ਨੇ ਸਨਾਤਨ ਬੀਬੀਆਂ ਉਹ ਫਿਰ ਵਰਤ ਵਾਲੇ ਦਿਨ ਖਾਣੀ ਉਹ ਸਵਾੰਖ ਕਹਿੰਦੇ ਨੇ ਉਹ ਸਵਾੰਖ ਸੁੱਕ ਕੇ ਡਿੱਗੀ ਪਈ ਸੀ ਮਤਲਬ ਪੱਕ ਕੇ ਡਿੱਗ ਗਈ ਸੀ ਇੱਕ ਬੂਟਾ ਕੀੜੀਆਂ ਦੀ ਮੀਡਾਰ ਦੇਖੀ ਇੱਕ ਜਾਂਦੀ ਹੋਈ ਇੱਕ ਆਂਦੀ ਹੋਈ ਇੱਕ ਤੇ ਜਾ ਰਹੀ ਏ ਸਵਾਕ ਦੀ ਤਰਫ ਦੂਜੀ ਦਾਣਾ ਮੌਂ ਦੇ ਚ ਪਾ ਕੇ ਆ ਰਹੀ ਏ ਆਪਣੇ ਖੁੱਡ ਦੀ ਤਰਫ ਲੈ ਜਾ ਰਹੀ ਏ ਤੇ ਖੁੱਡ ਮੈਂ ਕਦਮਾਂ ਨਾਲ ਨਾਪੀ ਸੀ ਸੌ ਕਦਮਾਂ ਦੀ ਦੂਰੀ ਤੇ ਸੀ ਖੁੱਡ ਇਤਨੇ ਦੂਰ ਲੈ ਜਾਣੇ ਸੀ ਉਸ ਸਵਾਖ ਦੇ ਦਾਣੇ ਮੋਝ ਤੇ ਮੈਂ ਉਸ ਪਾਸੇ ਹੀ ਚੱਲ ਪਿਆ ਹੁਣ ਕਿਹੜੀ ਜਗ੍ਹਾ ਤੇ ਜਾਂਦੀ ਹੈ ਨਾਲ ਜਿਹੜੇ ਮੇਰੇ ਸਹਿਰ ਕਰਨ ਵਾਲੇ ਸਨ ਉਹ ਕਹਿਣ ਲੱਗੇ ਉਹ ਜਿਹਾਂ ਦੇ ਗੈਨੀਆਂ ਦੇ ਦਿਮਾਗ ਖਰਾਬ ਹੀ ਹੁੰਦੇ ਨਿਕੀ ਨਿਕੀਆਂ ਗੱਲਾਂ 'ਚ ਕਿਸੇ ਪਹਿਚ ਜਾਂਦੇ ਮੇਰੇ ਹਮ ਉਮਰ ਸਨ ਖੁੱਲ ਕੇ ਗੱਲ ਕਰਦੇ ਸਨ ਮੈਂ ਕਿ ਚਲੋ ਅੰਜੀ ਸਹੀ ਪਰ ਮੈਨੂੰ ਹੀ ਕੋਈ ਨੁਕਤਾ ਲੱਭਦਾ ਪਿਆ ਹੱਥੋਂ ਕੁਝ ਗੱਲ ਲੱਭਦੀ ਪਈ ਖੁਰਦੇ ਚ ਦਾਣਾ ਰੱਖੇ ਕੀੜੀ ਨੇ ਤੇ ਵਾਪਸ ਮੈਂ ਕਿ ਇਹਨੂੰ ਪਤਾ ਹੈ ਜਿਹੜਾ ਦਾਣਾ ਮੈਂ ਰੱਖ ਕੇ ਜਾ ਰਹੀ ਹਾਂ ਮੈਨੂੰ ਮਿਲੇਗਾ ਮਨੁੱਖ ਤੇ ਬਾਰ ਜੋੜਾ ਰੱਖ ਲੈ ਤੇ ਨਹੀਂ ਲੱਗਦਾ ਅਗਲਾ ਲੈ ਜਾਂਦੇ ਨੇ ਉਹ ਜੋ ਦਾਣਾ ਰੱਖ ਕੇ ਜਾ ਰਹੀਏ ਖੁਰਦੇ ਚ ਉਹਨੂੰ ਪਤਾ ਹੈ ਮੈਨੂੰ ਮਿਲੇਗਾ ਕਹਿਣ ਤੋਂ ਮਰਾ ਦੇ ਤੇ ਤਾਂ ਕੋਈ ਭਰੋਸਾ ਨਹੀਂ ਕੁਝ ਭਰੋਸਾ ਨਹੀਂ ਉਹ ਦਾਣਾ ਰੱਖ ਕੇ ਜਾ ਰਹੀ ਉਹਨੂੰ ਪਤਾ ਹੈ ਵਾਪਸੀ ਤੇ ਮੈਂ ਆਣਾ ਮੇਰਾ ਹੱਕ ਕਿਸੇ ਨੇ ਨਿਖੋਰਾ ਮੇਰਾ ਹੱਕ ਮੈਨੂੰ ਮਿਲਣਾ ਮਿਲਣਾ ਗਿਉਸ਼ ਕਰਦੀ ਵਾਸ ਲੈ ਜਿੱਥੇ ਧਰੀ ਤੇ ਥੇ ਚਲ ਜਾਏ ਪਰ ਡੁੱਲੇ ਖੰਡ ਜੋ ਰੇਤ ਵਿੱਚ ਖੰਡੂ ਦਾਣਾ ਚੁਣ ਚੁਣ ਖਾਏ ਕੀ ਬਾਤ ਹੈ ਇੱਕ ਦਾਣਾ ਖੰਡ ਦਾ ਇਧਰ ਪਿਆ ਇੱਕ ਦਾਣਾ ਉਧਰ ਪਿਆ ਇੱਕ ਦਾਣਾ ਉਧਰ ਪਿਆ ਉਹ ਰੇਤ ਦੇ 24 ਦਾਣਾ ਕੱਢ ਲੈਂਦੀ ਐ ਸ਼ੱਕਰ ਭਾਈ ਸਾਹਿਬ ਭਾਈ ਗੁਰਦਾਸ ਨੇ ਜੋ ਇਹ ਗੱਲ ਰਮਜ਼ ਦੇ ਚ ਕਹੀ ਐ ਭਗਤ ਕਬੀਰ ਇਸ ਰਮਜ਼ ਨੂੰ ਖੋਲਦੇ ਨੇ ਇੱਕ ਸਲੋਕ ਦੇ ਹਰ ਹੈ ਖੰਡ ਐ ਤੇ ਰੱਬ ਦਾ ਨਾਮ ਖੰਡ ਪਰ ਰੇਤ ਮੇ ਬਿਖਰੀ ਕਿ ਰੇਤ ਦੇ ਚ ਬਿਖਰੇ ਆ ਬੇ ਕਿ ਇਧਰੇ ਦਾਣਾ ਕਿਧਰੇ ਇਧਰੇ ਦਾ ਰਬ ਦੀ ਝਲਕ ਕਿੱਥੋਂ ਲਓਗੇ ਕਿਹੜੀ ਜਗ੍ਹਾ ਤੋਂ ਲਓਗੇ ਗੁਣਾ ਤਾਂ ਮਿਲੇਗੀ ਤੇ ਗੁਣਾ ਦੀ ਝਲਕ ਕਿੱਥੇ ਵੇਖੋਗੇ ਕਿਸੇ ਮਨੁੱਖ ਦੇ ਉਰ ਕਿੱਥੋਂ ਵੇਖੋ ਪਰ ਗੁਣਾ ਦੀਏ ਖੰਡ ਬੜੇ ਭਾਰੀ ਔਗਣਾ ਦੀ ਰੇਤ ਦੇ ਵਿੱਚ ਬਿਖਰੀ ਪਈ ਕਿਉਂਕਿ ਕੋਈ ਐਸਾ ਮਨੁੱਖ ਨਹੀਂ ਜਿਹਦੇ ਵਿੱਚ ਰੇਤ ਨਹੀਂ ਮਿੱਟੀ ਦਾ ਪੁੱਤਰ ਮਹਾਰਾਜ ਗੁਰਨਾਣਕ ਤੇ ਮਨੁੱਖ ਦੀ ਇਤਨੀ ਵਕਾਲਤ ਕਰਦੇ ਨੇ ਮਾਟੀ ਕਾ ਕਿਆ ਧੋ ਪੈ ਸੁਆਮੀ ਮਾਨਸ ਕੀ ਗਤੇ ਸਾਵਣ ਤੇ ਪਾਣੀ ਲੈ ਕੇ ਵੀ ਜੇ ਮ ਮਿੱਟੀ ਨੂੰ ਧਵਾ ਤੇ ਪ੍ਰਭੂ ਹੁਣ ਮਿੱਟੀ ਨੂੰ ਮੈਂ ਕਿੱਥੇ ਸਾਫ ਕਰ ਮਿੱਟੀ ਦੇ ਚੋਂ ਮੈਂ ਮੈਲ ਕਿਥੋਂ ਕੱਢਾਂ ਤੇ ਮਿੱਟੀ ਦਾ ਪਤਲਾ ਇਹਦੇ ਚ ਮੈਲ ਰਹੇ ਰਹਿ ਇਤਨੀ ਵਕਾਲਤ ਕਰਦੇ ਨੇ ਧੰਨ ਗੁਰੂ ਨਾਨਕ ਮਨੁਖ ਦੇ ਮਾਟੀ ਕਾ ਕਿਆ ਧੋ ਪੈ ਸੁਆਮੀ ਮਾਨਸਕੀ ਗਥੇ ਚੱਲਦਾ ਹੋਇਆ ਮਨੁੱਖ ਸੜਕ ਤੇ ਠੋਕਰ ਖਾ ਕੇ ਗਿਰ ਗਿਆ ਸਿਆਣੇ ਮਨੁੱਖ ਨੂੰ ਹਲੇ ਮਨੁੱਖ ਨੂੰ ਤਰਸ ਆ ਜਾਂਦਾ ਚੁੱਕਦਾ ਗਿਰ ਗਿਆ ਵਿਚਾਲੇ ਠੋਕਰ ਖਾ ਗਿਆ ਝੋਟ ਲੱਗ ਗਈ ਹੈ ਕੋਈ ਵੀ ਔਗਣ ਕੋਈ ਵੀ ਪਾਪ ਮਨ ਦਾ ਗਿਰ ਜਾਣਾ ਹੈ ਤਨ ਠੋਕਰ ਖਾ ਕੇ ਗਿਰ ਜਾਏ ਸਾਰੇ ਤਰਸ ਕਰਦੇ ਨੇ ਮਨ ਠੋਕਰ ਖਾ ਕੇ ਗਿਰ ਜਾਏ ਸਾਰੇ ਹੀ ਘਰਣਾ ਕਰਦੇ ਸਾਰੇ ਹੀ ਨਫ਼ਰਤ ਕਰਦੇ ਧਾਰਮਿਕ ਮਨੁੱਖ ਦੀ ਪਛਾਣ ਮਨ ਕਿਸਦਾ ਗਿਰ ਗਿਆ ਹੈ ਔਗਣਾ ਕਰਕੇ ਗਿਰ ਗਿਆ ਪਾਪ ਕਰਕੇ ਗਿਰ ਗਿਆ ਪਰ ਉਸਤੇ ਵੀ ਤਰਸ ਕਰ ਰਿਹਾ ਕੋੜੀ ਵੀ ਤੇ ਤਰਸ ਆਇਆ ਠਗ ਤੇ ਵੀ ਸੱਜਣ ਠਗ ਤੇ ਵੀ ਗੁਰਨਾਮਿਕ ਨੂੰ ਤਰਸ ਆਇਆ ਔਰ ਤਰਸ ਆਇਆ ਉਸ ਰਾਖਸ਼ਸ ਤੇ ਜੋ ਜਵਲਪੁਰ ਦੇ ਨੇੜੇ ਰਹਿਣ ਵਾਲਾ ਸੀ ਕੋੜਾ ਗੁਰਨਾਨਕ ਨੂੰ ਰਾਖਸ਼ਸ ਤੇ ਵੀ ਤਰਸ ਆਇਆ ਮਨੁੱਖ ਤੇ ਦੇਵੀ ਦੇਵਤਿਆਂ ਨੂੰ ਵੀ ਪੰਡਣ ਲੱਗ ਪੈਂਦਾ ਹਾਏ ਹਾਏ ਤਰਸ ਰਾਖਸ਼ ਹੋਣਾ ਠੱਗ ਹੋਣਾ ਮਾਨਸਿਕ ਗਰਾਵਟ ਹੈ ਕਿ ਜੇ ਹੁਣ ਮਨ ਕਰਕੇ ਗਿਰਿਆ ਤੇ ਇਸ ਤੇ ਵੀ ਤਰਸ ਕਰ ਚਲੋ ਉਠਾ ਨਹੀਂ ਸਕਦੇ ਤੇ ਹੋਰ ਤੇ ਧੱਕਾ ਨਾ ਦਿਓਗੇ ਗਿਰੇ ਉਠਣੇ ਨਾ ਦੇਵੋ ਗਰੇ ਸਾਰੇ ਜਦ ਇੱਕ ਗੁਨਾਹਗਾਰ ਨੂੰ ਗੁਨਾਹਗਾਰ ਕਹਿੰਦੇ ਨੇ ਗੁਨਾਹਗਾਰ ਕਹਿੰਦੇ ਨੇ ਉਹਦੇ ਸਾਰੇ ਰਸਤੇ ਹੀ ਬੰਦ ਕਰਕੇ ਰੱਖਦੇ ਹਨ ਉਹਨੂੰ ਸ਼ੁਭ ਹੋਣ ਦਾ ਰਸਤਾ ਹੀ ਨਹੀਂ ਮਿਲਦਾ ਸਾਰੇ ਜੋ ਬੰਦ ਨੇ ਸਾਰੇ ਜੋ ਬੰਦ ਨੇ ਦੁਲਲੇ ਖੰਡ ਜੋ ਰੇਤ ਵਿੱਚ ਖੰਡੂ ਦਾਣਾ ਛੁਣ ਛੁਣ ਖਾਵੇ ਅਰੇ ਹੈ ਖਾਂਡ ਰੇਤ મે ਬਿਕਰੀ ਹਸਤੀ ਛੁਣੀ ਨਾ ਜਾਏ ਕਹੋ ਕਬੀਰ ਕੁਲ ਜਾਤ ਪਾਤ ਤਜ ਚੀਤੇ ਹੋਏ ਛੁਣ ਖਾਏ जात दा मान कुल दा मान धन दा मान जो बंदा मान मनुख नु हाथी बना दे ते ਹੁਣ हाथी ਨੂੰ ਆਖੋ ਤੂੰ ਇਹ ਦਾਣੇ ਚੁਣ ਜਿਹੜੇ ਇਕ ਇਧਰ ਬਿਕਰਿਆ ਪਿਆ ਕਿ ਕਿਧਰ ਬਿਕਰਿਆ ਪਿਆ ਕਬੀਰ ਕਹਿੰਦੇ ਨਾ ਹਸਤੀ ਚੁਣੀ ਨਾ ਜਾਏ ਤੇ हाथी ਕੌਣ ਜਿਹਨੂੰ ਜ਼ਾਤ ਦਾ ਹੰਕਾਰ ਹੈ ਧਨ ਦਾ ਹੰਕਾਰ ਹੈ ਜੋਬਨ ਦਾ ਹੰਕਾਰ ਹੈ ਪ੍ਰਵਤਾ ਦਾ ਹੰਕਾਰ ਹੈ ਕਬੀਰ ਕਹਿੰਦੇ ਨਾ ਹਾਥੀ ਇਹ ਨਹੀਂ ਚੁਣ ਸਕੇਗਾ ਅਗਰ ਇਹਨੇ ਸੂੰਡ ਮਾਰੀ ਵੀ ਇੱਕ ਦਾਣਾ ਚੁਣਨ ਦੀ ਤੇ ਇੱਕ ਦਾਣੇ ਦੇ ਨਾਲ ਰੇਤ ਉਸ ਦੀ ਮੂੰਹ ਚ ਇਤਨੀ ਪੈ ਜਾਏਗੀ ਖੰਡ ਦਾ ਸਵਾਦ ਨਹੀਂ ਆਏਗਾ ਫਿੱਕਾ ਹੀ ਆਏਗਾ ਸੰਗਤ ਵਿੱਚ ਫਿੱਕਾ ਹੀ ਚਲਾ ਜਾਏ ਬੜੇ ਫਿੱਕੇ ਢੰਗ ਨਾਲ ਬਾਣੀ ਪੜੇਗਾ ਫਿੱਕੇ ਢੰਗ ਨਾਲ ਹੀ ਗੁਟਕਾ ਬੰਦ ਕਰ ਦੇਗਾ ਕਾਰਨ ਹਾਥੀ ਹੈ ਹਾਥੀ ਹੈ ਇਹ ਡੁੱਲੇ ਖੰਡ ਦੇ ਦਾਣੇ ਨਹੀਂ ਚੁਣ ਸਕਦਾ ਫਿਰ ਕਿਵੇਂ ਚੁਣੀ ਜਾਏ ਕਿਵੇਂ ਚੁਣੀਏ ਕਬੀਰ ਸਾਨੂੰ ਢੰਗ ਦੱਸਦੇ ਨੇ ਕਹੋ ਕਬੀਰ ਕੁਲ ਜਾਤ ਪਾਤ ਤਜ ਚੀਤੀ ਹੋਇ ਚਣਖ ਕੀੜੀ ਬਣ ਜਾ ਤੋ ਕੌਣ ਕੀੜੀ ਹੈ ਕੋਈ ਕੁਲ ਦਾ ਮਾਨ ਨਹੀਂ ਕੋਈ ਜਾਤ ਦਾ ਮਾਨ ਨਹੀਂ ਕੋਈ ਧੰਦਾ ਮਾਨ ਨਹੀਂ ਕੋਈ ਜੋਬਨ ਦਾ ਮਾਨ ਨਹੀਂ ਇਹ ਸਾਰੇ ਰੇਤ ਨੂੰ ਇੱਕ ਪਾਸੇ ਕਰਕੇ ਖੰਡ ਦਾ ਦਾਣਾ ਮੋਝ ਬాలే ਔਰ ਆਪਣੇ ਮੌਨ ਨੂੰ ਮਿਠਾਸ ਨਾਲ ਭਰ ਲੇਗੀ ਰਾਸ ਨਾਲ ਵਰ ਲੈਗੇ ਸਾਂਝ ਕਰੀ ਜੇ ਗੁਣੇ ਘੇਰੀ ਛੋੜ ਔ ਗੁਣ ਚੱਲੀਏ ਪੈਰੇ ਪਟੰਬਰ ਖਰ ਅਡੰਬਰ ਆਪਣਾ ਵਿੜ ਮੰ ਲਈਏ ਜਿੱਥੇ ਜਾਏ ਵਈਏ ਭਲਾ ਗਈਏ ਝੋਲ ਅਮਰਤ ਪੀਜੇ ਗੁਣਾ ਕਾ ਹੋਵੇ ਵਾਸਲਾ ਕੜਵਾਸ ਤਬੀਰ ਉਹ ਆਈ ਦੀ ਕਥਾਈ ਜਿ ਆਪਾਂ ਦੇਖਿਆ ਕਿ ਸੰਤ ਮਸਕੀਨ ਜੀ ਦੱਸਦੇ ਪਏ ਨੇ ਕਿ ਇੱਕ ਜਿਹੜੀ ਕੀੜੀਆਂ ਦਾ ਰਹਿਬਰ ਹੁੰਦੀ ਹੈ ਲੀਡਰ ਹੁੰਦੀ ਹੈ ਨਾ ਉਹ ਜਦੋਂ ਚੱਲ ਰਹੀ ਹੁੰਦੀ ਹੈ ਤੇ ਉਹਦੇ ਪਿੱਛੇ ਕਰੋੜਾਂ ਕੀੜੀਆਂ ਚੱਲਦੀਆਂ ਪਈਆਂ ਹੁੰਦੀਆਂ ਮੈਂ ਤੇ ਕੀੜੀਆਂ ਨੂੰ ਇਸ ਚੀਜ਼ ਦਾ ਭਰੋਸਾ ਹੁੰਦਾ ਕਿ ਅਸੀਂ ਜਿਸ ਲੀਡਰ ਨੂੰ ਮੁntਖਬ ਕੀਤਾ ਨਾ ਉਹ ਸਾਨੂੰ ਸਹੀ ਰਾਹ ਤੇ ਲੈ ਕੇ ਜਾਏਗਾ ਤੇ ਲੀਡਰ ਨੂੰ ਵੀ ਇਹ ਲੀਡਰ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਇਸ ਚੀਜ਼ ਦਾ ਖਿਆਲ ਕਰੇ ਕਿ ਮੇਰੇ ਪਿੱਛੇ ਕਰੋੜਾਂ ਲੋਕ ਮੇਰੇ ਰਾਹ ਉੱਤੇ ਚੱਲਣਦੇ ਨੇ ਮੇਰੀ ਪੈਰ ਵੀ ਕਰਨਦੇ ਨੇ ਤੇ ਇਸ ਕਰਕੇ ਉਹਨੂੰ ਚਾਹੀਦਾ ਕਿ ਸਹੀ ਰਸਤੇ ਦਾ ਇੰਤਖਾਬ ਕਰੇ ਵੀਰੋ ਤੁਹਾਨੂੰ ਸਾਰਿਆਂ ਨੂੰ ਵੀ ਇਹ ਚਾਹੀਦਾ ਹਮੇਸ਼ਾ ਉਹ ਲੀਡਰ ਜਾਂ ਰਹਿਬਰ ਨੂੰ ਇੰਤਖਾਬ ਕਰੋ ਉਹਨੂੰ ਚੂਜ਼ ਕਰੋ ਜਿਹੜਾ ਅੱਛਾ ਹੋਵੇ ਤੁਹਾਨੂੰ ਪਤਾ ਹੋਵੇ ਕਿ ਤੁਹਾਨੂੰ ਗਲਤ ਰਸਤੇ ਦੀ ਤਰਫ ਨਹੀਂ ਲੈ ਕੇ ਜਾਏਗਾ ਤੁਹਾਨੂੰ ਅਛਾਈ ਦੀ ਤਰਫ ਲੈ ਕੇ ਜਾਏਗਾ ਬੁਰਾਈ ਤੋਂ ਰੋਕੇਗਾ ਲੇਕਿਨ ਜਿਹੜਾ ਰਹਿਬਰ ਹੁੰਦਾ ਨਾ ਉਹਦੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿਉਂ ਕਿ ਉਹਨੂੰ ਅਗਰ ਉਹਨੇ ਛੋਟੀ ਜੀ ਗਲਤੀ ਕੀਤੀ ਤੇ ਉਹਦੀ ਗਲਤੀ ਦਾ ਖਮਿਆਦਾ ਜਾਂ ਨੁਕਸਾਨ ਬਾਕੀ ਕਰੋੜਾਂ ਲੋਕਾਂ ਨੂੰ ਵੀ ਭੁਗਤਣਾ ਪਏਗਾ ਇਸ ਕਰਕੇ ਉਹਨੂੰ ਬੜੀ ਹੀ ਜ਼ਿੰਮੇਵਾਰੀ ਆਉਂਦੀ ਹੁੰਦੀ ਤੇ ਬੜਾ ਸੋਚ ਸਮਝ ਕੇ ਹਰ ਫੈਸਲਾ ਕਰਦਾ ਵਾ ਲੇਕਿਨ ਵੀਰੋ ਅਗਰ ਇੱਕ ਗਲਤੀ ਹੋ ਕਰੇਗਾ ਜੋ ਕਰੋੜਾਂ ਗਲਤੀਆਂ ਦੇ ਬਰਾਬਰ ਦਾ ਗੁਨਾਹ ਆਏਗਾ ਜਿਸ ਤਰ੍ਹਾਂ ਕਿ ਸੰਤ ਮਸਕੀਨ ਦੀ ਦੱਸਦੇ ਪਏ ਨੇ ਤੇ ਇਸ ਕਰਕੇ ਵੀਰੋ ਸਾਰਿਆਂ ਨੂੰ ਚਾਹੀਦਾ ਕਿ ਉਹ ਲੀਡਰ ਜਾਂ ਉਹ ਰਹਿਬਰ ਚੁਣੋ ਜਿਹੜਾ ਤੁਹਾਨੂੰ ਛਾਈ ਦੀ ਤਰਫ ਲੈ ਕੇ ਜਾਵੇ ਤੇ ਬੁਰਾਈ ਤੋਂ ਰੋਕੇ ਬਾਕੀ ਵੀਰੋ ਸੰਤ ਮਸਕੀਨ ਜੀ ਦੀਆਂ ਕਥਾਂ ਸਾਰੀਆਂ ਬਹੁਤ ਜ਼ਬਰਦਸਤ ਹੈ ਜਿਨ੍ਹਾਂ ਦੇ ਵਿੱਚ ਉਹ ਹਰ ਇੱਕ ਗਿਆਨ ਦਿੰਦੇ ਆ ਜਿਨ੍ਹਾਂ ਨਾਲ ਸਾਨੂੰ ਸਬਕ حاصل ਹੋਵੇ ਸਾਨੂੰ ਇਹ ਪਤਾ ਲੱਗੇ ਕਿ ਦੁਨੀਆ ਉੱਤੇ ਜ਼ਿੰਦਗੀ ਕਿਸ ਤਰ੍ਹਾਂ گزارਣੀ ਹੈ ਬਾਕੀ ਵੀਰੋ ਤੁਸੀਂ ਦੱਸੋ ਕਿ ਤੁਹਾਨੂੰ ਕਥਾ ਕਿਸ ਤਰ੍ਹਾਂ ਦੀ ਲੱਗੀ ਹੈ ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਰੱਖਿਓ ਧਿਆਨ ਸਾਰਾ ਖਿਆਲ ਰੱਬ